ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੱਲ ਭਗਵੰਤ ਮਾਨ ਸਰਕਾਰ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਮਾਤਮੀ ਬਿਗਲ ਵਜਾਉਣ ਦੀ ਜਿਹੜੀ ਗੱਲ ਕੀਤੀ ਗਈ ਹੈ ਵੀ ਦਸ ਵਜੇ ਤੋਂ ਲੈ ਕੇ ਦਸ ਵੱਜ ਕੇ ਦਸ ਮਿੰਟ ਤੱਕ ਮਾਤਮੀ ਬਿਗਲ ਵਜਾਇਆ ਜਾਵੇਗਾ, ਮੈਂ ਭਗਵੰਤ ਮਾਨ ਨੂੰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਇਹ ਜਿਹੇ ਏਜੰਡੇ ਬਣਾਉਣ ਵਾਲੇ ਲੋਕ ਹੈ, ਉਹਨਾਂ ਨੂੰ ਇੱਥੇ ਵਾਰਨਿੰਗ ਦੇਣਾ ਚਾਹੁੰਦਾ ਕਿ ਸਿੱਖ ਧਰਮ ਦੀਆਂ ਰਵਾਇਤਾਂ ਦੇ ਵਿੱਚ ਤੁਸੀਂ ਇੰਟਰਫੀਅਰ ਨਾ ਕਰੋ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਸਿੱਖਾਂ ਦੇ ਧਰਮ ਦੇ ਵਿੱਚ ਕਦੇ ਵੀ ਮਾਤਮ ਨਹੀਂ ਮਨਾਏ ਜਾਂਦੇ ਸ਼ਹਾਦਤਾਂ ਤੇ। ਸਾਡੀਆਂ ਸ਼ਹਾਦਤਾਂ ਤੇ ਸਾਨੂੰ ਗਰਵ ਹੈ, ਸਾਨੂੰ ਸਾਨੂੰ ਮਾਣ ਹੈ ਕਿ ਸਾਡੇ ਨੌ ਤੇ ਸੱਤ ਸਾਲ ਦੀਆਂ ਜਿੰਦਾਂ ਦੇ ਜਿਹੜੀਆਂ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਅਸੀਂ ਬਾਬੇ ਕਹਿ ਕੇ ਸੰਬੋਧਨ ਕਰਦੇ ਹਾਂ। ਤੇ ਨੌ ਤੇ ਸੱਤ ਸਾਲ ਦੀਆਂ ਜਿੰਦਾਂ ਨੇ ਜਦੋਂ ਉਹਨਾਂ ਨੂੰ ਨੇਹਾਂ 'ਚ ਚਿਣਿਆ ਗਿਆ ਸੀ ਤੇ ਉਹਨਾਂ ਨੇ ਵੀ ਜਕਾਰੇ ਲਾ ਕੇ ਆਪਣੇ ਆਪ ਨੂੰ ਸ਼ਹਾਦਤਾਂ ਦੇਣੀਆਂ ਮਨਜ਼ੂਰ ਕੀਤੀਆਂ ਸੀ। ਇਸੇ ਕਰਕੇ ਜਿਹੜਾ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਸ਼ਹਾਦਤਾਂ ਦਿੱਤੀਆਂ ਤਾਂ ਮਹੱਲੇ ਕੱਢੇ ਜਾਂਦੇ ਐ, ਨਗਾਰੇ ਵਜਾਏ ਜਾਂਦੇ ਐ ਤੇ ਸਿੱਖ ਧਰਮ ਦੀਆਂ ਇਹ ਰਵਾਇਤਾਂ ਜਕਾਰੇ ਲਾਏ ਜਾਂਦੇ ਐ। ਮਾਤਮਾਂ ਦੇ ਬੈਂਡ ਉਹ ਭਗਵੰਤ ਮਾਨਾ ਦਿੱਲੀ ਦੇ ਦੱਲੇ ਵਜਾਉਂਦੇ ਐ। ਸਾਨੂੰ ਮਾਣ ਹੈ ਕਿ ਸਾਡੇ ਯੋਧੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਸਾਡੇ ਯੋਧੇ ਚਰਖੜੀਆਂ ਤੇ ਚੜੇ ਤਾਂ ਵੀ ਹੱਸ ਹੱਸ ਕੇ ਚੜੇ, ਉਹਨਾਂ ਦੀਆਂ ਸ਼ਹਾਦਤਾਂ ਤੇ ਸਾਨੂੰ ਮਾਣ ਹੈ। ਸਾਨੂੰ ਮਾਣ ਹੈ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਬਾਬਾ ਅਜੀਤ ਸਿੰਘ ਦੀ ਸ਼ਹਾਦਤ ਹੁੰਦੀ ਹੈ ਤਾਂ ਕਿਲੇ ਦੇ ਉੱਤੇ ਖੜ ਕੇ ਜਕਾਰਾ ਲਾ ਕੇ ਬੋਲੇ ਸੋ ਨਿਹਾਲ ਦੇ ਜਕਾਰੇ ਲਾਏ। ਸਾਡੀ ਮਾਣ ਹੈ, ਸਾਡੀ ਸੱਭਿਅਤਾ ਹੈ, ਸਾਡੇ ਧਰਮ ਦੇ ਵਿੱਚ ਇਹ ਹੈ ਕਿ ਸਾਡੇ ਜਦੋਂ ਸਾਹਿਬਜ਼ਾਦੇ ਸ਼ਹਾਦਤਾਂ ਦਿੱਤੀਆਂ ਤਾਂ ਅਸੀਂ ਗੀਤਾਂ ਦੇ ਵਿੱਚ ਵੀ ਗਾਣੇ ਆ ਗਾਉਣੇ ਆ ਕਿ ਦਾਦੀ ਦੇਖਦੀ ਬੁਰਜ ਉੱਤੇ ਚੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਅਸੀਂ ਸਾਨੂੰ ਸਾਡੀਆਂ ਸ਼ਹਾਦਤਾਂ ਤੇ ਮਾਣ ਹੈ। ਅੱਜ ਦੇ ਸਮੇਂ ਦੇ ਵਿੱਚ ਵੀ ਉਹ ਭੰਡਾ, ਅੱਜ ਦੇ ਸਮੇਂ ਦੇ ਵਿੱਚ ਵੀ ਜੇਕਰ ਸਾਡੀਆਂ ਸ਼ਹਾਦਤਾਂ ਹੋਈਆਂ, ਜੇ ਜਿੰਦੇ ਤੇ ਸੁੱਖੇ ਨੂੰ ਜਿਸ ਦਿਨ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਤਾਂ ਉਸਨੇ ਵੀ ਜੱਜ ਦਾ ਬਰਫੀ ਖਵਾ ਕੇ ਮੂੰਹ ਮਿੱਠਾ ਕਰਿਆ ਤੇ ਉਹਨਾਂ ਤੇ ਵੀ ਸਾਨੂੰ ਮਾਣ ਹੈ। ਸਾਨੂੰ ਸਾਡੇ ਸਿੱਖ ਧਰਮ ਤੇ, ਸਾਡੇ ਸਿੱਖ ਯੋਧਿਆਂ ਤੇ, ਸਾਡੀਆਂ ਸ਼ਹਾਦਤਾਂ ਤੇ ਸਾਨੂੰ ਮਾਣ ਹੈ। ਸਾਨੂੰ ਕਦੇ ਵੀ ਮਾਤਮੀ ਬਿਗਲ ਨਹੀਂ, ਮਾਤਮੀ ਬਿਗਲ ਸੋਢੀ ਸੱਭਿਅਤਾ ਦੇ ਵਿੱਚ ਵਜਾਏ ਜਾਂਦੇ ਹੋਣਗੇ। ਸਾਡੇ ਸੰਸਕਾਰਾਂ ਤੇ, ਸਾਡੀ ਸਿੱਖ ਧਰਮ ਦੀਆਂ ਰਹਿਤ ਮਰਜ਼ਾਦਾਂ ਤੇ ਇਹ ਤੂੰ ਇਹ ਗੱਲਾਂ ਤੇ ਨਾ ਵਿੱਚ ਪੈ। ਤੇ ਮੈਂ ਨਾਲ ਦੀ ਨਾਲ ਇੱਥੋਂ ਤਖਤਾਂ ਦੇ ਜਥੇਦਾਰਾਂ ਨੂੰ ਬੇਨਤੀ ਕਰਦਾ ਕਿ ਤੁਰੰਤ ਇਸ ਤੇ ਬਿਆਨ ਜਾਰੀ ਕਰਨ। ਤਖਤਾਂ ਦੇ ਜਥੇਦਾਰਾਂ ਨੂੰ ਚਾਹੀਦਾ ਕਿ ਅੱਜ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕਰਕੇ ਉਸ ਸ਼ਹਾਦਤਾਂ ਤੇ ਮਾਣ ਦੀ ਗੱਲ ਕਰਨ, ਨਾ ਕਿ ਇਹਨਾਂ ਤੇ ਮਾਤਮਾਂ ਦੀ ਗੱਲ ਕਰਨ। ਮਾਤਮ ਇਹਨਾਂ ਲੋਕਾਂ ਦੇ ਮਨਾਏ ਜਾਂਦੇ ਹੋਣਗੇ। ਸਿੱਖ ਧਰਮ ਦੇ ਉੱਤੋਂ ਜਿਹੜਾ ਵੀ ਸ਼ਹੀਦ ਹੁੰਦਾ, ਉਹਨਾਂ ਸ਼ਹੀਦਾਂ ਦੀਆਂ ਸ਼ਹਾਦਤਾਂ ਤੇ ਸਾਨੂੰ ਹਮੇਸ਼ਾ ਮਾਣ ਹੈ ਤੇ ਹਮੇਸ਼ਾ ਮਾਣ ਰਹੇਗਾ। ਤੇ ਮੈਂ ਅਖੀਰ ਦੇ ਵਿੱਚ ਫੇਰ ਅਪੀਲ ਕਰਦਾ ਸਾਡੇ ਜਥੇਦਾਰ ਸਾਹਿਬਾਨਾਂ ਨੂੰ, ਅਕਾਲ ਤਖਤ ਦਿਆਂ ਨੂੰ, ਤੁਹਾਡੇ ਵੀ ਹੱਡਾਂ ਦੇ ਵਿੱਚ ਮੂੰਗੀ ਦੀ ਦਾਲ ਵੜ ਗਈ ਆ ਜਿਹੜੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਕਹੇ ਕਰਦੇ ਸਨ ਕਿ ਜੇਕਰ ਤੁਸੀਂ ਨਹੀਂ ਬੋਲ ਸਕਦੇ ਤਾਂ ਫਿਰ ਤਖਤਾਂ ਦੇ ਜਥੇਦਾਰਾਂ ਨੂੰ ਵੀ ਜਥੇਦਾਰ ਕਹਾਉਣ ਦਾ ਕੋਈ ਹੱਕ ਨਹੀਂ। ਮੈਂ ਬੇਨਤੀ ਕਰਦਾ ਤਖਤਾਂ ਦੇ ਜਥੇਦਾਰ ਤੁਰੰਤ ਐਕਸ਼ਨ ਲੈ ਕੇ ਇਹ ਮਾਤਮੀ ਮੂਤਮੀ ਬਿਗਲ ਹੈ ਜਿਹੜੇ ਬੰਦ ਕਰਾਉਣ। ਸਿੱਖ ਧਰਮ ਦੇ ਵਿੱਚ ਕੋਈ ਮਾਤਮੀ ਬਿਗਲ ਨਹੀਂ ਹੁੰਦੇ। ਸਿੱਖ ਧਰਮ ਦੇ ਵਿੱਚ ਹਮੇਸ਼ਾ ਮਾਣ ਹੁੰਦਾ ਸਾਨੂੰ ਸਾਡੀਆਂ ਸ਼ਹਾਦਤਾਂ ਤੇ, ਅਸੀਂ ਇਹਨਾਂ ਤੇ ਮਾਣ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੱਲ ਭਗਵੰਤ ਮਾਨ ਸਰਕਾਰ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਮਾਤਮੀ ਬਿਗਲ ਵਜਾਉਣ ਦੀ ਜਿਹੜੀ ਗੱਲ ਕੀਤੀ ਗਈ ਹੈ ਵੀ ਦਸ ਵਜੇ ਤੋਂ ਲੈ ਕੇ ਦਸ ਵੱਜ ਕੇ ਦਸ ਮਿੰਟ ਤੱਕ ਮਾਤਮੀ ਬਿਗਲ ਵਜਾਇਆ ਜਾਵੇਗਾ, ਮੈਂ ਭਗਵੰਤ ਮਾਨ ਨੂੰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਇਹ ਜਿਹੇ ਏਜੰਡੇ ਬਣਾਉਣ ਵਾਲੇ ਲੋਕ ਹੈ ਉਹਨਾਂ ਨੂੰ ਇੱਥੇ ਵਾਰਨਿੰਗ ਦੇਣਾ ਚਾਹੁੰਦਾ ਕਿ ਸਿੱਖ ਧਰਮ ਦੀਆਂ ਰਵਾਇਤਾਂ ਦੇ ਵਿੱਚ ਤੁਸੀਂ ਇੰਟਰਫੀਅਰ ਨਾ ਕਰੋ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਸਿੱਖਾਂ ਦੇ ਧਰਮ ਦੇ ਵਿੱਚ ਕਦੇ ਵੀ ਮਾਤਮ ਨਹੀਂ ਮਨਾਏ ਜਾਂਦੇ ਸ਼ਹਾਦਤਾਂ ਤੇ। ਸਾਡੀਆਂ ਸ਼ਹਾਦਤਾਂ ਤੇ ਸਾਨੂੰ ਗਰਵ ਹੈ, ਸਾਨੂੰ ਸਾਨੂੰ ਮਾਣ ਹੈ ਕਿ ਸਾਡੇ ਨੌ ਤੇ ਸੱਤ ਸਾਲ ਦੀਆਂ ਜਿੰਦਾਂ ਦੇ ਜਿਹੜੀਆਂ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਿੱਤੀਆਂ ਉਹਨਾਂ ਨੂੰ ਅਸੀਂ ਬਾਬੇ ਕਹਿ ਕੇ ਸੰਬੋਧਨ ਕਰਦੇ ਹਾਂ। ਤੇ ਨੌ ਤੇ ਸੱਤ ਸਾਲ ਦੀਆਂ ਜਿੰਦਾਂ ਨੇ ਜਦੋਂ ਉਹਨਾਂ ਨੂੰ ਨੀਹਾਂ 'ਚ ਚਿਣਿਆ ਗਿਆ ਸੀ ਤੇ ਉਹਨਾਂ ਨੇ ਵੀ ਜਕਾਰੇ ਲਾ ਕੇ ਆਪਣੇ ਆਪ ਨੂੰ ਸ਼ਹਾਦਤਾਂ ਦੇਣੀਆਂ ਮਨਜ਼ੂਰ ਕੀਤੀਆਂ ਸੀ। ਇਸੇ ਕਰਕੇ ਜਿਹੜਾ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਸ਼ਹਾਦਤਾਂ ਦਿੱਤੀਆਂ ਤਾਂ ਮਹੱਲੇ ਕੱਢੇ ਜਾਂਦੇ ਐ, ਨਗਾਰੇ ਵਜਾਏ ਜਾਂਦੇ ਐ ਤੇ ਸਿੱਖ ਧਰਮ ਦੀਆਂ ਇਹ ਰਵਾਇਤਾਂ ਜਕਾਰੇ ਲਾਏ ਜਾਂਦੇ ਐ। ਮਾਤਮਾਂ ਦੇ ਬੈਂਡ ਉਹ ਭਗਵੰਤ ਮਾਨਾ ਦਿੱਲੀ ਦੇ ਦੱਲੇ ਵਜਾਉਂਦੇ ਐ। ਸਾਨੂੰ ਮਾਣ ਹੈ ਕਿ ਸਾਡੇ ਯੋਧੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਸਾਡੇ ਯੋਧੇ ਚਰਖੜੀਆਂ ਤੇ ਚੜੇ ਤਾਂ ਵੀ ਹੱਸ ਹੱਸ ਕੇ ਚੜੇ, ਉਹਨਾਂ ਦੀਆਂ ਸ਼ਹਾਦਤਾਂ ਤੇ ਸਾਨੂੰ ਮਾਣ ਹੈ। ਸਾਨੂੰ ਮਾਣ ਹੈ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਬਾਬਾ ਅਜੀਤ ਸਿੰਘ ਦੀ ਸ਼ਹਾਦਤ ਹੁੰਦੀ ਹੈ ਤਾਂ ਕਿਲੇ ਦੇ ਉੱਤੇ ਖੜ ਕੇ ਜਕਾਰਾ ਲਾ ਕੇ ਬੋਲੇ ਸੋ ਨਿਹਾਲ ਦੇ ਜਕਾਰੇ ਲਾਏ। ਸਾਡੀ ਮਾਣ ਹੈ, ਸਾਡੀ ਸੱਭਿਅਤਾ ਹੈ, ਸਾਡੇ ਧਰਮ ਦੇ ਵਿੱਚ ਇਹ ਹੈ ਕਿ ਸਾਡੇ ਜਦੋਂ ਸਾਹਿਬਜ਼ਾਦੇ ਸ਼ਹਾਦਤਾਂ ਦਿੱਤੀਆਂ ਤਾਂ ਅਸੀਂ ਗੀਤਾਂ ਦੇ ਵਿੱਚ ਵੀ ਗਾਣੇ ਆ ਗਾਉਣੇ ਆ ਕਿ ਦਾਦੀ ਦੇਖਦੀ ਬੁਰਜ ਉੱਤੇ ਚੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਅਸੀਂ ਸਾਨੂੰ ਸਾਡੀਆਂ ਸ਼ਹਾਦਤਾਂ ਤੇ ਮਾਣ ਹੈ। ਅੱਜ ਦੇ ਸਮੇਂ ਦੇ ਵਿੱਚ ਵੀ ਉਹ ਭੰਡਾ, ਅੱਜ ਦੇ ਸਮੇਂ ਦੇ ਵਿੱਚ ਵੀ ਜੇਕਰ ਸਾਡੀਆਂ ਸ਼ਹਾਦਤਾਂ ਹੋਈਆਂ, ਜੇ ਜਿੰਦੇ ਤੇ ਸੁੱਖੇ ਨੂੰ ਜਿਸ ਦਿਨ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਤਾਂ ਉਸਨੇ ਵੀ ਜੱਜ ਦਾ ਬਰਫੀ ਖਵਾ ਕੇ ਮੂੰਹ ਮਿੱਠਾ ਕਰਿਆ ਤੇ ਉਹਨਾਂ ਤੇ ਵੀ ਸਾਨੂੰ ਮਾਣ ਹੈ। ਸਾਨੂੰ ਸਾਡੇ ਸਿੱਖ ਧਰਮ ਤੇ, ਸਾਡੇ ਸਿੱਖ ਯੋਧਿਆਂ ਤੇ, ਸਾਡੀਆਂ ਸ਼ਹਾਦਤਾਂ ਤੇ ਸਾਨੂੰ ਮਾਣ ਹੈ। ਸਾਨੂੰ ਕਦੇ ਵੀ ਮਾਤਮੀ ਬਿਗਲ ਨਹੀਂ, ਮਾਤਮੀ ਬਿਗਲ ਸੋਢੀ ਸੱਭਿਅਤਾ ਦੇ ਵਿੱਚ ਵਜਾਏ ਜਾਂਦੇ ਹੋਣਗੇ। ਸਾਡੇ ਸੰਸਕਾਰਾਂ ਤੇ, ਸਾਡੀ ਸਿੱਖ ਧਰਮ ਦੀਆਂ ਰਹਿਤ ਮਰਜ਼ਾਦਾਂ ਤੇ ਇਹ ਤੂੰ ਇਹ ਗੱਲਾਂ ਤੇ ਨਾ ਵਿੱਚ ਪੈ। ਤੇ ਮੈਂ ਨਾਲ ਦੀ ਨਾਲ ਇੱਥੋਂ ਤਖਤਾਂ ਦੇ ਜਥੇਦਾਰਾਂ ਨੂੰ ਬੇਨਤੀ ਕਰਦਾ ਕਿ ਤੁਰੰਤ ਇਸ ਤੇ ਬਿਆਨ ਜਾਰੀ ਕਰਨ। ਤਖਤਾਂ ਦੇ ਜਥੇਦਾਰਾਂ ਨੂੰ ਚਾਹੀਦਾ ਕਿ ਅੱਜ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕਰਕੇ ਉਸ ਸ਼ਹਾਦਤਾਂ ਤੇ ਮਾਣ ਦੀ ਗੱਲ ਕਰਨ, ਨਾ ਕਿ ਇਹਨਾਂ ਤੇ ਮਾਤਮਾਂ ਦੀ ਗੱਲ ਕਰਨ। ਮਾਤਮ ਇਹਨਾਂ ਲੋਕਾਂ ਦੇ ਮਨਾਏ ਜਾਂਦੇ ਹੋਣਗੇ। ਸਿੱਖ ਧਰਮ ਦੇ ਉੱਤੋਂ ਜਿਹੜਾ ਵੀ ਸ਼ਹੀਦ ਹੁੰਦਾ, ਉਹਨਾਂ ਸ਼ਹੀਦਾਂ ਦੀਆਂ ਸ਼ਹਾਦਤਾਂ ਤੇ ਸਾਨੂੰ ਹਮੇਸ਼ਾ ਮਾਣ ਹੈ ਤੇ ਹਮੇਸ਼ਾ ਮਾਣ ਰਹੇਗਾ। ਤੇ ਮੈਂ ਅਖੀਰ ਦੇ ਵਿੱਚ ਫੇਰ ਅਪੀਲ ਕਰਦਾ ਸਾਡੇ ਜਥੇਦਾਰ ਸਾਹਿਬਾਨਾਂ ਨੂੰ, ਅਕਾਲ ਤਖਤ ਦਿਆਂ ਨੂੰ, ਤੁਹਾਡੇ ਵੀ ਹੱਡਾਂ ਦੇ ਵਿੱਚ ਮੂੰਗੀ ਦੀ ਦਾਲ ਵੜ ਗਈ ਆ ਜਿਹੜੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਕਹੇ ਕਰਦੇ ਸਨ ਕਿ ਜੇਕਰ ਤੁਸੀਂ ਨਹੀਂ ਬੋਲ ਸਕਦੇ ਤਾਂ ਫਿਰ ਤਖਤਾਂ ਦੇ ਜਥੇਦਾਰਾਂ ਨੂੰ ਵੀ ਜਥੇਦਾਰ ਕਹਾਉਣ ਦਾ ਕੋਈ ਹੱਕ ਨਹੀਂ। ਮੈਂ ਬੇਨਤੀ ਕਰਦਾ ਤਖਤਾਂ ਦੇ ਜਥੇਦਾਰ ਤੁਰੰਤ ਐਕਸ਼ਨ ਲੈ ਕੇ ਇਹ ਮਾਤਮੀ ਮੂਤਮੀ ਬਿਗਲ ਹੈ ਜਿਹੜੇ ਬੰਦ ਕਰਾਉਣ। ਸਿੱਖ ਧਰਮ ਦੇ ਵਿੱਚ ਕੋਈ ਮਾਤਮੀ ਬਿਗਲ ਨਹੀਂ ਹੁੰਦੇ। ਸਿੱਖ ਧਰਮ ਦੇ ਵਿੱਚ ਹਮੇਸ਼ਾ ਮਾਣ ਹੁੰਦਾ ਸਾਨੂੰ ਸਾਡੀਆਂ ਸ਼ਹਾਦਤਾਂ ਤੇ, ਅਸੀਂ ਇਹਨਾਂ ਤੇ ਮਾਣ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੱਲ ਭਗਵੰਤ ਮਾਨ ਸਰਕਾਰ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਮਾਤਮੀ ਬਿਗਲ ਵਜਾਉਣ ਦੀ ਜਿਹੜੀ ਗੱਲ ਕੀਤੀ ਗਈ ਹੈ ਵੀ ਦਸ ਵਜੇ ਤੋਂ ਲੈ ਕੇ ਦਸ ਵੱਜ ਕੇ ਦਸ ਮਿੰਟ ਤੱਕ ਮਾਤਮੀ ਬਿਗਲ ਵਜਾਇਆ ਜਾਵੇਗਾ, ਮੈਂ ਭਗਵੰਤ ਮਾਨ ਨੂੰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਇਹ ਜਿਹੇ ਏਜੰਡੇ ਬਣਾਉਣ ਵਾਲੇ ਲੋਕ ਹੈ ਉਹਨਾਂ ਨੂੰ ਇੱਥੇ ਵਾਰਨਿੰਗ ਦੇਣਾ ਚਾਹੁੰਦਾ ਕਿ ਸਿੱਖ ਧਰਮ ਦੀਆਂ ਰਵਾਇਤਾਂ ਦੇ ਵਿੱਚ ਤੁਸੀਂ ਇੰਟਰਫੀਅਰ ਨਾ ਕਰੋ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਸਿੱਖਾਂ ਦੇ ਧਰਮ ਦੇ ਵਿੱਚ ਕਦੇ ਵੀ ਮਾਤਮ ਨਹੀਂ ਮਨਾਏ ਜਾਂਦੇ ਸ਼ਹਾਦਤਾਂ ਤੇ। ਸਾਡੀਆਂ ਸ਼ਹਾਦਤਾਂ ਤੇ ਸਾਨੂੰ ਗਰਵ ਹੈ, ਸਾਨੂੰ ਸਾਨੂੰ ਮਾਣ ਹੈ ਕਿ ਸਾਡੇ ਨੌ ਤੇ ਸੱਤ ਸਾਲ ਦੀਆਂ ਜਿੰਦਾਂ ਦੇ ਜਿਹੜੀਆਂ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਅਸੀਂ ਬਾਬੇ ਕਹਿ ਕੇ ਸੰਬੋਧਨ ਕਰਦੇ ਹਾਂ। ਤੇ ਨੌ ਤੇ ਸੱਤ ਸਾਲ ਦੀਆਂ ਜਿੰਦਾਂ ਨੇ ਜਦੋਂ ਉਹਨਾਂ ਨੂੰ ਨੀਹਾਂ 'ਚ ਚਿਣਿਆ ਗਿਆ ਸੀ ਤੇ ਉਹਨਾਂ ਨੇ ਵੀ ਜਕਾਰੇ ਲਾ ਕੇ ਆਪਣੇ ਆਪ ਨੂੰ ਸ਼ਹਾਦਤਾਂ ਦੇਣੀਆਂ ਮਨਜ਼ੂਰ ਕੀਤੀਆਂ ਸੀ। ਇਸੇ ਕਰਕੇ ਜਿਹੜਾ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਸ਼ਹਾਦਤਾਂ ਦਿੱਤੀਆਂ ਤਾਂ ਮਹੱਲੇ ਕੱਢੇ ਜਾਂਦੇ ਐ, ਨਗਾਰੇ ਵਜਾਏ ਜਾਂਦੇ ਐ ਤੇ ਸਿੱਖ ਧਰਮ ਦੀਆਂ ਇਹ ਰਵਾਇਤਾਂ ਜਕਾਰੇ ਲਾਏ ਜਾਂਦੇ ਐ। ਮਾਤਮਾ ਦੇ ਬੈਂਡ ਉਹ ਭਗਵੰਤ ਮਾਨਾ ਦਿੱਲੀ ਦੇ ਦੱਲੇ ਵਜਾਉਂਦੇ ਐ। ਸਾਨੂੰ ਮਾਣ ਹੈ ਕਿ ਸਾਡੇ ਯੋਧੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਸਾਡੇ ਯੋਧੇ ਚਰਖੜੀਆਂ ਤੇ ਚੜੇ ਤਾਂ ਵੀ ਹੱਸ ਹੱਸ ਕੇ ਚੜੇ, ਉਹਨਾਂ ਦੀਆਂ ਸ਼ਹਾਦਤਾਂ ਤੇ ਸਾਨੂੰ ਮਾਣ ਹੈ। ਸਾਨੂੰ ਮਾਣ ਹੈ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਬਾਬਾ ਅਜੀਤ ਸਿੰਘ ਦੀ ਸ਼ਹਾਦਤ ਹੁੰਦੀ ਹੈ ਤਾਂ ਕਿਲੇ ਦੇ ਉੱਤੇ ਖੜ ਕੇ ਜਕਾਰਾ ਲਾ ਕੇ ਬੋਲੇ ਸੋ ਨਿਹਾਲ ਦੇ ਜਕਾਰੇ ਲਾਏ। ਸਾਡੀ ਮਾਣ ਹੈ, ਸਾਡੀ ਸੱਭਿਅਤਾ ਹੈ, ਸਾਡੇ ਧਰਮ ਦੇ ਵਿੱਚ ਇਹ ਹੈ ਕਿ ਸਾਡੇ ਜਦੋਂ ਸਾਹਿਬਜ਼ਾਦੇ ਸ਼ਹਾਦਤਾਂ ਦਿੱਤੀਆਂ ਤਾਂ ਅਸੀਂ ਗੀਤਾਂ ਦੇ ਵਿੱਚ ਵੀ ਗਾਣੇ ਆ ਗਾਉਣੇ ਆ ਕਿ ਦਾਦੀ ਦੇਖਦੀ ਬੁਰਜ ਉੱਤੇ ਚੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਅਸੀਂ ਸਾਨੂੰ ਸਾਡੀਆਂ ਸ਼ਹਾਦਤਾਂ ਤੇ ਮਾਣ ਹੈ। ਅੱਜ ਦੇ ਸਮੇਂ ਦੇ ਵਿੱਚ ਵੀ ਉਹ ਭੰਡਾ, ਅੱਜ ਦੇ ਸਮੇਂ ਦੇ ਵਿੱਚ ਵੀ ਜੇਕਰ ਸਾਡੀਆਂ ਸ਼ਹਾਦਤਾਂ ਹੋਈਆਂ, ਜੇ ਜਿੰਦੇ ਤੇ ਸੁੱਖੇ ਨੂੰ ਜਿਸ ਦਿਨ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਤਾਂ ਉਸਨੇ ਵੀ ਜੱਜ ਦਾ ਬਰਫੀ ਖਵਾ ਕੇ ਮੂੰਹ ਮਿੱਠਾ ਕਰਿਆ ਤੇ ਉਹਨਾਂ ਤੇ ਵੀ ਸਾਨੂੰ ਮਾਣ ਹੈ। ਸਾਨੂੰ ਸਾਡੇ ਸਿੱਖ ਧਰਮ ਤੇ, ਸਾਡੇ ਸਿੱਖ ਯੋਧਿਆਂ ਤੇ, ਸਾਡੀਆਂ ਸ਼ਹਾਦਤਾਂ ਤੇ ਸਾਨੂੰ ਮਾਣ ਹੈ। ਸਾਨੂੰ ਕਦੇ ਵੀ ਮਾਤਮੀ ਬਿਗਲ ਨਹੀਂ, ਮਾਤਮੀ ਬਿਗਲ ਸੋਢੀ ਸੱਭਿਅਤਾ ਦੇ ਵਿੱਚ ਵਜਾਏ ਜਾਂਦੇ ਹੋਣਗੇ। ਸਾਡੇ ਸੰਸਕਾਰਾਂ ਤੇ, ਸਾਡੀ ਸਿੱਖ ਧਰਮ ਦੀਆਂ ਰਹਿਤ ਮਰਜ਼ਾਦਾ ਤੇ ਇਹ ਤੂੰ ਇਹ ਗੱਲਾਂ ਤੇ ਨਾ ਵਿੱਚ ਪੈ। ਤੇ ਮੈਂ ਨਾਲ ਦੀ ਨਾਲ ਇੱਥੋਂ ਤਖਤਾਂ ਦੇ ਜਥੇਦਾਰਾਂ ਨੂੰ ਬੇਨਤੀ ਕਰਦਾ ਕਿ ਤੁਰੰਤ ਇਸ ਤੇ ਬਿਆਨ ਜਾਰੀ ਕਰਨ। ਤਖਤਾਂ ਦੇ ਜਥੇਦਾਰਾਂ ਨੂੰ ਚਾਹੀਦਾ ਕਿ ਅੱਜ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕਰਕੇ ਉਸ ਸ਼ਹਾਦਤਾਂ ਤੇ ਮਾਣ ਦੀ ਗੱਲ ਕਰਨ, ਨਾ ਕਿ ਇਹਨਾਂ ਤੇ ਮਾਤਮਾਂ ਦੀ ਗੱਲ ਕਰਨ। ਮਾਤਮ ਇਹਨਾਂ ਲੋਕਾਂ ਦੇ ਮਨਾਏ ਜਾਂਦੇ ਹੋਣਗੇ। ਸਿੱਖ ਧਰਮ ਦੇ ਉੱਤੋਂ ਜਿਹੜਾ ਵੀ ਸ਼ਹੀਦ ਹੁੰਦਾ, ਉਹਨਾਂ ਸ਼ਹੀਦਾਂ ਦੀਆਂ ਸ਼ਹਾਦਤਾਂ ਤੇ ਸਾਨੂੰ ਹਮੇਸ਼ਾ ਮਾਣ ਹੈ ਤੇ ਹਮੇਸ਼ਾ ਮਾਣ ਰਹੇਗਾ। ਤੇ ਮੈਂ ਅਖੀਰ ਦੇ ਵਿੱਚ ਫੇਰ ਅਪੀਲ ਕਰਦਾ ਸਾਡੇ ਜਥੇਦਾਰ ਸਾਹਿਬਾਨਾਂ ਨੂੰ, ਅਕਾਲ ਤਖਤ ਦਿਆਂ ਨੂੰ, ਤੁਹਾਡੇ ਵੀ ਹੱਡਾਂ ਦੇ ਵਿੱਚ ਮੂੰਗੀ ਦੀ ਦਾਲ ਵੜ ਗਈ ਆ ਜਿਹੜੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਕਹੇ ਕਰਦੇ ਸਨ ਕਿ ਜੇਕਰ ਤੁਸੀਂ ਨਹੀਂ ਬੋਲ ਸਕਦੇ ਤਾਂ ਫਿਰ ਤਖਤਾਂ ਦੇ ਜਥੇਦਾਰਾਂ ਨੂੰ ਵੀ ਜਥੇਦਾਰ ਕਹਾਉਣ ਦਾ ਕੋਈ ਹੱਕ ਨਹੀਂ। ਮੈਂ ਬੇਨਤੀ ਕਰਦਾ ਤਖਤਾਂ ਦੇ ਜਥੇਦਾਰ ਤੁਰੰਤ ਐਕਸ਼ਨ ਲੈ ਕੇ ਇਹ ਮਾਤਮੀ ਮੂਤਮੀ ਬਿਗਲ ਹੈ ਜਿਹੜੇ ਬੰਦ ਕਰਾਉਣ। ਸਿੱਖ ਧਰਮ ਦੇ ਵਿੱਚ ਕੋਈ ਮਾਤਮੀ ਬਿਗਲ ਨਹੀਂ ਹੁੰਦੇ। ਸਿੱਖ ਧਰਮ ਦੇ ਵਿੱਚ ਹਮੇਸ਼ਾ ਮਾਣ ਹੁੰਦਾ ਸਾਨੂੰ ਸਾਡੀਆਂ ਸ਼ਹਾਦਤਾਂ ਤੇ, ਅਸੀਂ ਇਹਨਾਂ ਤੇ ਮਾਣ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।